ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਣ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਆਏ ਹਾਂ shopping ਕਰਨ ਦੇ ਲਈ, ਤੇ ਦਿਨੇ ਤਾਂ ਕੀ ਟਿਕਣਾ, ਰਾਤ ਨੂੰ ਵੀ ਨਹੀਂ ਟਿਕਦੇ shopping ਕਰਨ ਦੇ ਲਈ। ਤੇ ਆਪਾਂ ਆਏ ਹਾਂ zudio। ਸੋ ਚਲੋ ਜੀ, ਦੇਖੀਏ ਕੀ ਖਰੀਦਦਾਰੀ ਕਰਦੇ ਆ ਸਾਰੇ ਜਾਣੇ। ਸੋ ਚਲੋ ਜੀ, ਕਿਉਂਕਿ ਆਏ ਹੋਏ ਨੇ ਗੁਰਪ੍ਰੀਤ ਹੋਣੀ। ਚਲੋ ਆ ਜਾਓ।
ਤੇ
ਚਲੋ
ਪਹੁੰਚ ਗਏ zudio।
ਲਓ we,
Buy one get one free.
ਠੀਕ ਆ, ਕੋਈ ਹੋਰ ਦੇਖ ਲਾ।
ਬੁੜੀਆਂ ਵਾਲਾ ਪ੍ਰਿੰਟ ਚੱਕ ਲਿਆ।
ਆ ਨੀਲਾ ਜਿਹਾ ਕਿੱਥੇ ਰੰਗ ਦਾ ਜੀ?
ਹਾਂ, ਸੋਹਣਾ ਆ। ਦੇ ਅੱਗੇ ਦੇਖ ਲੈਂਦੇ ਆ। ਨਹੀਂ, ਨੀਚੇ ਨੀਚੇ ਤੂੰ ਲੈ ਕੇ ਨਹੀਂ ਦਿੰਦਾ ਹੈਗਾ। ਆ ਇਹ ਆਪਦੇ ਵਾਲੇ ਸੈਕਸ਼ਨ ਚ ਆ ਗਏ ਉੱਪਰ। ਆ ਵੀ ਸੋਹਣਾ ਰੰਗ ਦਾ, ਕੱਢ ਲੈ, ਕੱਢ ਲੈ।
Try room ਕਿੱਥੇ ਇਹਨਾਂ ਦਾ?
ਉਹ ਦੇ
ਸੋਹਣਾ ਲੱਗਦਾ ਨਾ।
ਸਹੀ ਲੱਗਦਾ।
ਹਾਂ,
ਓਕੇ ਆ।
ਆ ਲੈ ਲੈਨੇ ਉੱਪਰ ਨੂੰ ਕਰੀ।
ਹਾਂ ਹਾਂ, ਸ਼ਰਟ ਤੂੰ ਜਿਹੜੀ ਮਰਜ਼ੀ ਉੱਪਰ ਦੀ ਪਾ ਲਾ।
ਕੱਲੀ ਉੱਪਰਲੀ ਆਹ ਸ਼ਰਟ ਚੱਲ।
ਲਓ ਵੀ, shopping ਹੁੰਦੀ ਹੋਈ।
ਆਪਣਾ ਤਾਂ
ਇੰਨੇ ਕੱਪੜੇ ਖਰੀਦ ਲਏ ਹਜੇ,
ਕਾਲੀ ਕੱਢ
ਐਜ ਵੀ ਖਰੀਦ ਲਏ
ਬਾਕੀਆਂ ਦੇ
ਦੇ, ਕੱਢ ਮੈਂ ਕਹਿੰਦਾ।
ਹੈ।
ਹੈ।
ਕਾਲੀ ਤਾਂ ਕੱਢ ਦੇ, ਕਾਲੀ ਫਿਰ ਲੋਰਾ ਵੀ ਕਾਲੀਆਂ ਨੇ, ਫਿਰ ਸੋਹਣੀ ਲੱਗੂਗਾ।
ਕੀ ਕਾਲੀ ਸ਼ਰਟ?
ਹੂੰ, ਹੋ ਗਈ।
ਲਓ ਜੀ, ਆਪਾਂ shopping ਕਰ ਲਈ ਥੋੜੀ ਜੀ ਜੋਵਨ ਦੇ ਲਈ। ਇੱਧਰ ਆਓ ਜੋਵਨ। ਤੇ ਹੋਰ ਦੇਖਦੇ ਆ ਕੁਝ ਜੋਵਨ ਲਈ। ਇੱਕ ਪ੍ਰਿੰਟ ਸਾਰਿਆਂ ਨੂੰ ਪਸੰਦ ਆਇਆ ਹੈ, ਪਰ ਸਾਈਜ਼ ਨਹੀਂ ਮਿਲਦਾ। ਕਹਿ ਕੇ ਜਾਂਦੇ ਆ zudio ਵਾਲਿਆਂ ਨੂੰ। ਕਿਹੜਾ?
ਉਹ ਮੈਨੂੰ ਬਹੁਤ ਵਧੀਆ ਪਿਆ। ਉਹ ਵੀ ਵਧੀਆ ਨੇ। ਉਹ
ਇੰਦਰਜੀਤ ਟਰਾਈ ਕਰਦੇ ਹੋਏ।
ਇਹ ਉੱਚੀ ਰਹਿ ਗਈ ਵਾਲੀ।
ਹਾਂ, ਇਹ ਉੱਚੀ ਹੈ ਪਿੱਛੇ।
ਨਹੀਂ ਭਾਈ, ਇਹ ਉੱਚੀ ਰਹਿ ਗਈ। ਇਹ ਸਾਰੀ ਰਹਿ ਸਹੀ ਕੱਲ
ਕਰ ਕਰਕੇ ਹੀ ਕੱਢਣਾ ਇਹਨੂੰ ਹੈ।
ਹਾਂ
ਕਹਿੰਦਾ ਘੰਟੇ ਤੱਕ ਸ਼ੁਰੂ, ਘੰਟੇ ਤੱਕ, ਘੰਟੇ ਤੱਕ ਸ਼ੁਰੂ ਦਾ।
ਹਾਂ, ਰੈਡੀ ਆ।
ਘੰਟਾ ਬਾਅਦ ਨਹੀਂ ਜਾਵੇ, ਕੋਈ ਚੱਕਰ ਨਹੀਂ।
ਇਹ ਤੋਂ ਮੇਕਅਪ ਵਾਲੇ ਆਉਂਦੇ ਆ।
ਮੇਰੇ ਕੱਪ ਵਾਲਿਆਂ ਨੂੰ ਕਰਤਾ ਫੋਨ।
ਲਓ ਜੀ, ਬਿੱਲ ਬਣ ਗਿਆ। ਇੱਧਰ ਤਾਂ ਘੱਟੇ ਰਹਿ ਗਿਆ ਕੰਮ। ਲਓ ਜੀ, shopping ਕਰ ਲਈ ਆ। ਉਧਰ ਇੱਕ ਬੈਗ, ਦੋ ਬੈਗ ਇੱਧਰ।
ਹਾਂਜੀ, ਠੀਕ, ਚਲੋ ਬਸ ਹੋਰ ਚੌਵੀ ਘੰਟੇ ਬਾਅਦ ਨੂੰ ਚੱਲਾਂਗੇ ਆਪਾਂ।
ਤੇ ਚੱਲੇ ਹੁਣ ਆਪਾਂ ਘਰ ਨੂੰ। ਇਹ ਕੋਈ ਝੂਲਿਆਂ 'ਚ ਝੂਲਾ।
ਨਹੀਂ ਨਹੀਂ, ਬਸ।
ਚਲੋ
ਘੰਟਾ ਲੱਗ ਜਾਣਾ।
ਲਓ ਵੀ ਘੁਮਾ ਫਿਰਾ ਕੇ ਫਿਰ ਡਾਕਟਰੀ
ਲਓ
ਬੀਪੀ ਲੋ ਉਹ ਬਿੱਲ ਬਣ ਗਿਆ zudio ਚ, zudio ਚ ਬਿੱਲ ਵਾਲਾ ਬਣ ਗਿਆ।
ਇਲਾਜ ਹੋ ਰਿਹਾ। ਘਬਰਾਹਟ ਹੁੰਦੀ ਆ।
ਹੋਰ
ਗਲੂਕੋਜ਼ ਲਾਉਣੇ ਨੇ ਬਸ, ਹੁਣ ਬੁਖਾਰ ਚੈੱਕ ਕਰ ਲਿਆ।
ਇਹ ਤੂੰ ਆ ਕਿਵੇਂ ਚੈੱਕ ਕਰਦੀ? ਰੁਕ ਜਾ।
ਉਹ ਉਹ ਆ ਗਈ ਨਰਸ।
ਲੈ ਭਾਈ
ਉਹ ਭਾਈ ਆਈ ਹੋਣਾ।
ਮੇਨ ਡਾਕਟਰ ਨਹੀਂ ਆ ਗਈ,
ਜੀ, ਉਹ ਆ ਗਏ ਜੀ ਐਨ ਡੀ ਵਾਲੇ ਆ ਗਏ ਭਾਈ।
ਉਹ ਜਿੱਦਾਂ ਮਰਜ਼ੀ ਪਾਲਾ, ਚੇਪੀ ਤਾਂ ਉਹਨੂੰ ਲੱਗਣੀ ਆ ਜਾ ਕੇ।
ਮੇਨ ਡਾਕਟਰ ਨਹੀਂ ਆ ਗਈ।
ਨਹੀਂ, ਆ ਚੀਜ਼ ਇੱਧਰ ਨਾੜੀ ਦੇ ਸਾਹਮਣੇ ਚਾਹੀਦੀ ਆ।
ਤਾਂ
ਜੀ ਐਨਐਮ ਕਰੀ ਹੋਈ ਆ ਥੋੜੀ ਮੋਟੀ ਕੰਮ ਦੇ ਦਿੰਦੀ ਆ।
ਲੈ ਭਾਈ,
ਉਹ ਬੜੀ ਚੱਕਦਾ ਸੀ ਉਹ ਇਹਦੇ ਸਾਹਮਣੇ।
ਤੇਰਾ ਵੀ ਗਲਤ ਆ, ਫਿਰ ਦੁਬਾਰਾ ਚੈੱਕ ਕਰਾ।
ਨਹੀਂ, ਮੇਰੇ ਕੋਲ ਠੀਕ ਰਿਹਾ ਸੀ ਨਾ, ਇੱਕ ਨੇ ਉੱਤੇ ਲਾਇਆ ਸੀ ਮੇਰਾ।
ਲੈ ਭਾਈ।
ਆਈ ਲੈ ਸੀ
ਲੈ ਵੀ
ਹੂੰ
ਐ ਜਿਵੇਂ ਹੁਣ ਮਾਮੂ ਦੇ
ਜਿਵੇਂ ਪਹਿਲਾਂ।
ਆਹੋ ਤੇਰੀ ਗਲਤੀ ਉਹ
ਹਾਂ,
ਹਾਂ, ਮੈਂ ਤੇ ਇੰਦਰਜੀਤ
ਬੀਬੀ ਵਾਲੀ ਗੋਲੀ।
ਲੈ ਵੀ ਅਮਰਤ।
ਛੱਡ ਦੇ, ਦੇਖਦੇ ਆਪਾਂ ਹਜੇ ਨਹੀਂ।
ਆਰਾਮ ਜਿਹਾ ਆਉਂਦਾ ਹੁੰਦਾ ਬਾਹਰ ਨੂੰ ਨਾ, ਦਿਲ ਤਾਂ ਚੱਲਦਾ।
ਦਿਲ ਤਾਂ ਚੱਲ ਦਿਲ ਤਾਂ ਚੱਲਦਾ ਹਜੇ ਆਪਣਾ। ਆਜ ਦੱਸਦਾ ਦਿਲ ਆਈ ਕਹਿੰਦਾ ਓਕੇ ਆ।
ਤੇ ਧੜਕਣ ਕਿੰਨੀ ਆਈ ਸੀ?
ਪਤਾ ਨਹੀਂ, ਦੁਬਾਰਾ ਚੈੱਕ ਕਰੀ ਹੁਣ ਤਾਂ ਕੋਈ ਕੋਈ ਥੱਲੇ ਹੁੰਦਾ ਹੈਗਾ।
ਨਾ ਆਨ
ਤੇਰਾ ਤਾਂ ਜਮਾ ਹੀ ਐਨ
ਐ ਪੂਰਾ ਪੂਰਾ ਸੈੱਟ ਆ, ਘਬਰਾਹਟ ਨਹੀਂ, ਘੱਟ ਹੀ ਲੱਗਿਆ ਵੈਸੇ, ਕੋਈ ਨਾ।
ਆਨ ਵਾਹ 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 ਵਾਹ, ਲੈ ਹੂੰ ਘੱਟ ਨਹੀਂ ਚਾਹੀਦੀ।
ਥੋੜੀ ਧੜਕਣ ਘੱਟ ਆ। ਚੱਲ ਕੋਈ ਨਾ, ਅੱਸੀ ਚਾਹੀਦੀ ਆ।
ਬੜੇ ਡਾਕਟਰ
ਗੱਗੀ ਦੇ ਦੁਬਾਰਾ ਲੱਗ ਰਿਹਾ,
ਗੱਗੀ ਗੱਗੀ ਦਾ ਵੀ ਕਰ ਦੇਣਾ ਸੈੱਟ ਹੁਣ।
ਹੁਣ ਸੈੱਟ ਆਊਗਾ।
ਹੁਣ ਸੈੱਟ ਹੋ ਗੱਗੀ ਦਾ।
ਥੋੜਾ ਡਾਕਟਰੀ ਪੜਿਆ ਲਿਖਿਆ ਸੀਗਾ।
ਫਿਰ ਜੇ ਨਾ ਸੈੱਟ ਆਇਆ ਫਿਰ ਮੇਰੇ ਵਾਲਾ ਸਹੀ ਸੀਗਾ।
ਫਿਰ ਇਹਨੂੰ ਉੱਕਣੀ ਲਾਈ ਦੁਬਾਰੇ, ਜਿਵੇਂ ਪਹਿਲਾਂ ਲਾਈ ਸੀ। ਟਾਈਮ ਘੁਮਾ ਕੇ
ਨਹੀਂ, ਮੈਨੂੰ ਲੱਗਦਾ ਮੇਰੇ ਇੱਕ ਨਹੀਂ ਲਾਈ ਸੀ ਮੈਂ ਇੱਕ।
ਮੈਂ ਤਾਂ ਉਰੇ ਵੀ ਗਿਆ।
ਚਲ ਬਹੁਤ ਵੱਟੀ ਗਈ, ਰਾਮ ਮਿਲ ਗਿਆ।
ਗੁੱਟੀ ਗਈ।
ਆਰਾਮ ਆ ਗਿਆ ਹੈ।
ਛੱਲਾਂ ਦੇ ਛੱਲਾਂ ਦੇ।
ਪਹਿਲੇ ਤੇ ਬਹੁਤ ਉੱਤੇ ਚਲੀ ਗਈ ਸੀ, ਹੁਣ ਤਾਂ ਇੱਕ ਸੌ ਚੌਵੀ ਤੇ ਮੁੜ ਆਈ। ਹੁਣ ਪੂਰਾ ਪੂਰਾ ਸਹੀ ਲਾ ਦੇ।
ਉਹ ਵੀ ਉਹ ਵੀ ਥੱਕ ਗਈ ਵਿਚਾਰੀ ਹੁਣ। ਉਹ ਕਹਿੰਦੀ ਇਹ ਤਾਂ ਗੱਲੇ ਨੇ।
ਸਹੀ ਗੱਲ ਆ।
ਕੀ ਕਰਦਾ?
ਇਹ ਕੀ ਕਰ ਗਈ?
ਗਾ ਦੁਬਾਰਾ ਲਾ।
ਬਸ ਗਲਤ ਆ ਐਵੇਂ
ਤੇ ਬਾਅਦ ਸਿੱਧੀ ਗੱਲ।
ਬਾਹ ਫੜ ਕੇ ਰੱਖ ਓਏ ਅਮਰਤ।
ਹੂੰ ਬੜਾ ਚੱਕਰ ਪਿਆ ਹੈ ਮਸ਼ੀਨ
ਇਹਨੂੰ ਨਬਜ ਨਹੀਂ ਲੱਭੀ, ਖੜ ਜੋ। ਨਬਜ ਆ ਪਈ ਆ, ਉੱਪਰ ਲੱਗਿਆ ਹੋਇਆ ਜਿਆਦੇ।
ਉਹ ਇੰਨਾ ਨਹੀਂ ਫਰਕ ਹੁੰਦਾ ਯਾਰ।
ਇੱਥੇ ਲਾ।
ਚਲੋ
ਅਮਰਵੀਰ ਦੇ ਦੇਖੀ, ਉਹਨੇ ਸਾਨੂੰ ਸਿਖਾਇਆ ਹੋਇਆ ਸਾਰਾ।
ਲੈ,
ਪਾਲੀ
ਅਸੀਂ ਤਾਂ ਜਾ ਖਾਣਾ ਦੋ ਤਿੰਨ ਸਾਲਾਂ ਤੋਂ ਫੁੱਦੂ ਫਿਰਦੇ।
ਆ ਲੈ ਆ ਲਾ ਲਾਈ ਲਾਈ ਬੰਦੇ ਆ।
ਨਹੀਂ, ਇਹਦਾ ਚੱਕਰ ਹੁੰਦਾ ਬੰਦੇ ਮੰਨ ਚਾਹੇ ਤੂੰ ਨਾ ਮੰਨ, YouTube ਤੇ ਦੇਖ ਲਈ।
ਅਸਲ ਡਾਕਟਰ ਆਇਆ ਹਟ।
ਇਹਦੇ ਉੱਪਰ ਨਹੀਂ ਲੱਗਦੀ ਹੈਗੀ ਇਹ।
ਡਾਕਟਰ ਲਾਈਏ ਫੋਨ, ਡਾਕਟਰ ਫੋਨ ਲਾਈਏ, ਡਾਕਟਰ ਦਾ ਹੈਗਾ ਆਪਣੇ ਨਾਲ
ਅਮਰਵੀਰ ਨੂੰ ਲਾਵੇ।
ਇਹਦੇ ਉੱਪਰ ਨੂੰ ਨਹੀਂ ਲੱਗਦੀ।
ਆਪਣੇ
ਹਿੱਲਣੀ ਨਹੀਂ ਚਾਹੀਦੀ ਬਾਂਹ ਹੁਣ।
ਉਹ ਪੈਪ ਜੀ ਦੂਰ ਨੂੰ ਕਰਾਂ, ਹਵਾ ਜੀ ਨਹੀਂ ਭਰਦੀ ਹੋਣੀ।
ਲਾ ਦੋ ਜੀ।
ਔਨ ਤਾਂ ਕਰ ਲਾ।
ਪਹਿਲਾਂ ਬੰਦੇ ਹੋ ਗਈ ਸੀ। ਚਲੋ ਜੀ, ਇੱਧਰ ਆ ਬਹੁਤ ਰੌਲਾ ਪੈ ਗਿਆ, ਤੂੰ ਹਜੇ ਹੁਣ ਨਿਕਲਿਆ।
ਇਹਦਾ ਮਸ਼ੀਨ ਹੀ ਹੈਂਗ ਕਰਤੀ।
ਮੰਮੀ ਨੇ ਹੋਰ ਮੁੜ ਕੇ ਦੱਸਣ ਅੜ ਗਈ।
ਹੈ
ਉਹ ਕਹਿੰਦੀ ਉਹ ਕਹਿੰਦੀ ਉਹ ਕਹਿੰਦੀ ਭਾਈ ਮੇਰੇ ਹੱਥ ਖੜੇ ਆ, ਹੁਣ ਹੁਣ ਨੀ ਮੈਂ ਕੁਝ ਕਰ ਸਕਦੀ।
ਉੱਪਰ ਜ਼ੀਰੋ ਹੇਠਾਂ ਪੁੱਠਾ ਪੈਂਤੀ। ਸਹੀ ਗੱਲ ਆ।
ਹੁਣ ਲੱਤਾਂ ਵੀ ਚੱਕ ਦੇਣੀਆਂ ਇਹਨੇ, ਦੇਖੀ ਇਹ ਲੱਤਾਂ ਵੀ ਖੜੀਆਂ ਨੇ ਮੇਰੀ ਤਾਂ।
ਹੈ ਪੱਪੇ ਨੂੰ ਖਾ ਲਾ ਆਜੋ।
ਕਿੰਨਾ
ਚੁਰਾਨਵੇਂ ਪੈਂਹਠ
ਘਟਿਆ ਹੋਇਆ।
ਘਟਿਆ ਹੋਇਆ?
ਘਟਿਆ ਹੋਇਆ।
ਹੂੰ, ਪਹਿਲਾਂ ਕਿੰਨਾ ਸੀ? ਇੱਕ ਸੌ ਚਾਰ
ਇੱਕ ਸੌ ਚਾਰ।
ਬਣਾ।
ਕਹਿੰਦੇ zudio
ਘਬਰਾਹਟ ਹੋਣ ਲੱਗੀ ਸਾਰਿਆਂ ਨੂੰ।
ਆਓ ਬੈ ਕੇ ਚੈੱਕ ਕਰਨਾ ਚਾਹੀਦਾ ਬੈੱਡ ਨੂੰ ਸੇਧ ਆ ਵਾਹ।
ਹੂੰ, ਭਾਈ ਮੈਂ ਕਲਾਸਾਂ ਲਵਾ ਰਿਹਾ ਬਲੱਡ ਦੀਆਂ।
ਕਹਿੰਦੇ ਕਹਿੰਦੇ ਆਹ ਕੁੜੀ ਨੂੰ ਕਦੇ ਘਬਰਾਹਟ ਨਹੀਂ ਹੋਈ ਹੈ, ਇਹ ਅੱਜ zudio ਜਾ ਕੇ ਆਈ ਆ, ਰੁਪਈਏ ਲਾਏ ਹੀ ਵੱਧ,
ਅੱਜ ਹੋਈ
ਆ ਦੇਖ,
ਬੀਪੀ ਨਹੀਂ ਉੱਠਦਾ।
ਘੁੱਟਦੀਆਂ ਬਾਹਾਂ, ਘੁੱਟਦੀਆਂ ਬਾਹਾਂ, ਘੁੱਟਦੀਆਂ ਬਾਹਾਂ।
ਦੇਖੀ zudio ਨੇ ਬੀਪੀ ਬੀਪੀ ਸਾਰਾ ਕੁਝ ਹੈ।
ਆਏ ਮੈਂ ਦੱਬਤੀ, ਆਏ ਮੈਂ ਦੱਬਤੀ ਮੁੜਿਆ।
ਮੋੜਤਾ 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 ਮੁੜਿਆ।
ਹਾਂਜੀ, ਆਪਣਾ ਵੀ ਬੀਪੀ ਲੋ ਹੋ ਗਿਆ।
ਇਹ ਤਾਂ ਹੈਂਗ ਕਰਤੀ ਸੀ ਮਸ਼ੀਨ।
ਹੈਲੋ, ਆਪਣਾ ਬੀਪੀ ਲੋ ਹੋ ਗਿਆ।
ਹੋਰ ਉਹ ਕਹੀ ਮੇਰੇ ਹੱਥ ਖੜੇ ਨੇ।
ਚੁਰਾਨਵੇਂ ਰਹਿ ਗਿਆ, ਚੁਰਾਨਵੇਂ।
ਕੁਛ ਲੈ ਕੇ ਨਹੀਂ ਦਿੱਤਾ ਤਾਂ ਹੋ ਗਿਆ।
ਲੈ ਹੱਦ ਹੋ ਗਈ। ਹੁਣ ਜੇ ਇੰਨੇ ਸਸਤੇ ਚੋਂ ਨਹੀਂ ਲਿਆ ਹੋਇਆ ਫਿਰ ਤਾਂ ਸਰ ਗਿਆ।
ਹੱਦ ਕੀ ਹੋ ਗਈ? ਨਾ ਲੈ ਕੇ ਨਹੀਂ ਦਿੱਤਾ।
ਨਾ
ਲਿਆ ਲੈ
ਨੂੰ ਕਹੇ ਮੈਂ ਲੈ ਕੇ ਦੇਣਾ ਸੀ ਹੈ, ਕੰਮ
ਤੈ
ਤੈ ਤੈ ਮੈਂ ਤਾਂ ਬੜਾ ਡਾਉਣਾ
ਤੇ ਤੂੰ ਲੱਗੀ ਹੋਈ ਆ ਹੈ।
ਛਿਆਨਵੇਂ ਤੇਰਾ ਡਾਊਨ ਆ।
ਛਿਆਨਵੇਂ ਚੌਂਹਠ।
ਇਕੱਠਾ ਹੀ ਆ ਦੋਨਾਂ ਦਾ ਹੀ, ਇਕੱਠਾ ਵਾ ਬੀਪੀ।
ਮੇਰੇ ਰਹਿੰਦੇ ਆ, ਮੈਂ ਇਦਾਂ ਚ ਐਕਟਿਵ ਰਹਿਣੀ ਹੁੰਦੀ ਆ।
ਮੈਂ ਭਾਈ ਭੈਣਾਂ ਭੈਣਾਂ ਦਾ ਸਭ ਵਧੀਆ ਲੋਟੀ ਬਰਾਬਰ ਹੀ ਆ।
ਉੱਪਰਲਾ ਕਿੰਨਾ?
ਘਬਰਾਹਟ ਦੋਨਾਂ ਦੀ ਹੋ ਗਈ।
ਪਚਾਨਵੇਂ ਚੌਂਹਠ ਮੇਰਾ ਰਹਿੰਦੇ ਆ ਨਾ।
ਉਹ ਯਾਰ ਇੰਨਾ ਘੱਟ ਨਹੀਂ ਚਾਹੀਦਾ।
ਪਾਲੀ ਦੇ ਉੱਪਰ ਨੂੰ ਲਾ ਕੇ ਕਰਕੇ ਲਾਉ ਪਹਿਲਾਂ ਮੇਰਾ ਚੱਕਦਾ। ਕਹਿੰਦੀ ਆਈ ਕੀ ਹੁੰਦਾ ਹੁੰਦਾ ਕੁਝ ਨਹੀਂ ਹੁੰਦਾ।
ਆਈ ਲੱਗਣਾ ਆਹੀ ਲੱਗੂ ਅੱਗੇ ਆਈ ਲੱਗੂਗਾ, ਦੇਖ
ਹਾਂ ਹਾਂ
ਕੁੱਟਣੀ ਤਾਂ ਬਾਏ ਆ।
ਦੇਖ
ਹਾਂ,
ਅਗਲਾ ਬੰਦਾ ਆ ਗਿਆ।
ਚੱਕ ਚੱਕ ਦੱਬ ਦੀਏ, ਮੁੜਨੀ ਨਹੀਂ ਬਾਅਦ ਚ।
ਹਾਂ ਚਾ ਦੱਬ ਦੇ, ਇਹ ਕਿਹੜਾ ਬੀਕਾਨੇਰ ਚੱਲੀ ਆ।
ਮੇਰੇ ਤਾਂ ਪਹਿਲੀ ਵਾਰ ਸੈੱਟ ਨਹੀਂ ਆਉਂਦਾ ਹੈਗਾ ਇਹ, ਅੱਗੇ ਵੀ ਦੇਖਿਆ ਮੈਂ।
ਬੰਦ ਕਰਤੀ ਇਹਨੇ ਜਲਦੀ ਜਲਦੀ ਫਿਰ ਦੱਬ ਤੇ।
ਟਾਈਮ ਹੀ ਬਹੁਤ ਲੈਂਦੀ ਹੈ, ਇੰਨਾ ਟਾਈਮ ਟਾਈਮ ਲੱਗਿਆ।
ਤਾਜ ਮਹਿਲ।
ਚੱਲ ਬਾਅਦ ਕੁੱਟੀ ਜਾਂਦੀ ਹੈ।
ਜੀ ਬੰਦੇ ਆ ਲੱਤ ਨੂੰ ਲਾ ਦੋ ਮੇਰੀ
ਪੈਰਾਂ ਨੂੰ ਲਾ ਕੇ ਬੜਾ ਸੀ ਕਰ ਕੁੱਟਿਆ ਸੀ ਵਿਚਾਰੀ ਨੋ ਨੋ ਜੀ ਕਰੀ।
ਲਾ ਦਿੰਦੇ ਲੈ ਲਾ ਦਿੰਦੇ ਇਹਦੇ ਵੀ ਆ।
ਤੇ ਸੁੱਕੀ ਆ ਹੁਣ ਗੱਲ ਗੱਲ ਕਰਕੇ ਮਾਰਨੀਆਂ ਨੇ ਆਪਾਂ ਨੇ ਅੰਦਰ।
ਇਹ ਕਿਹੜਾ ਸੰਗਲ ਪਾਉਣਾ, ਚੱਕ ਕੇ ਇੱਥੇ ਲਾ ਦੇਣਾ।
ਵੰਡਰਸ
ਨਹੀਂ ਯਾਰ, ਇੰਨਾ ਘੱਟ ਤਾਂ ਹੁੰਦਾ ਨਹੀਂ।
ਹਟ ਜਾ, ਜਾਊ ਜਾਊ।
ਜਾ।
ਅੱਛਾ, ਹਾਰਟ ਬੀਟ ਦੱਸਦਾ ਜੇ ਉਹ ਨਾਲ ਹਾਰਟ ਬੀਟ ਵੀ ਦੱਸੂ ਹੈ।
ਹੂੰ ਹੂੰ
ਹਾਂ, ਇਹ ਤਾਂ
ਮੇਰੀ ਹਾਰਟ ਬੀਟ ਹੁਣ ਫੇਰ ਨਹੀਂ ਦੇਖੀ।
ਤੇਰੀ ਮੈਨੂੰ ਲੱਗਦਾ ਹੈਗੀ ਤੀ ਸੱਤਰ ਸੁੱਤਰ ਦੇ ਲਵੇ ਦੀ, ਸੱਤਰ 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 ਦੀ।
ਫੇਰ ਠੀਕ।
ਇੱਕ ਸੌ ਅਠੱਤੀ ਵਧਿਆ ਹੋਇਆ, ਵਧਣਾ ਹੀ ਹੈ।
ਮੇਰੀ ਹਾਰਟ ਬੀਟ ਘਟੀ ਹੋਈ ਆ, ਬਹੁਤ ਜ਼ਿਆਦਾ ਘੱਟ ਆ ਮੇਰੀ।
ਕਿੰਨੀ ਚਾਹੀਦੀ ਹੈ?
ਇਹ ਸੱਤਰ ਪਲੱਸ ਚਾਹੀਦੀ ਆ,
ਅੱਸੀ ਹੁੰਦੀ ਆ,
ਅੱਸੀ ਪਚਵੰਜਾ
ਪਚਵੰਜਾ ਮੇਰੀ।
ਅੱਸੀ ਹੁੰਦੀ ਆ।
ਹੈ। ਮੇਰੀ ਵੀ ਹਾਰਟ ਘਟੀ ਦੀ।
ਮੈਨੂੰ ਕਈ ਵਾਰ ਲੱਗਿਆ ਹੁੰਦਾ ਵੀ ਮੇਰਾ ਸਾਹ ਰੁਕਦਾ ਰੁਕਦਾ ਹੁਣ ਰੁਕਿਆ ਹੁਣ ਰੁਕਿਆ।
ਫਿਰ ਇਹ ਤੁਸੀਂ ਦਿਖਾਵੋ।
ਤੁਸੀਂ ਦਿਖਾ ਦਿਓ।
ਆਪਾਂ ਤਾਂ ਦਿਖਾ ਦਿੰਦੇ ਆ ਜੀ।
ਹਾਂ ਭਾਈ, ਹੋਰ ਕਿਸੇ ਨੇ ਚੈੱਕ ਕਰਨਾ ਹੋਵੇ ਭਾਈ, ਇੱਥੇ ਬੀਪੀ ਚੈੱਕ ਕਰਿਆ ਜਾਂਦੇ ਨੇ।
ਹੈ ਜੀ।
ਬੰਦ ਕਰ ਦੇ।
ਡਾਕਟਰ ਮੰਗਾ।
ਕਿਸੇ ਲਈ ਨਹੀਂ ਚੰਗਾ, ਡਾਕਟਰ ਮੰਗਾ।
ਹਾਂ, ਕਹਿੰਦਾ ਬੀਪੀ ਕਹਿੰਦਾ
ਨਹੀਂ, ਮੇਰੀ ਗੱਲ ਤਾਂ ਸੁਣ, ਬੀਪੀ ਆ ਬੀਪੀ ਚੈੱਕ ਕਰਾਉਣ ਲਈ ਨੰਬਰ ਦੇ ਦਿਓ, ਜਿਵੇਂ ਸੂਟਾਂ ਲਈ ਦਿੰਦੇ ਹੁੰਦੇ ਆ।
ਲੈ ਵੀ ਫੋਨ ਨੰਬਰ ਅਠਾਨਵੇਂ ਸੱਤ ਇਕਾਹਠ।
ਅਠਾਸੀ ਚਾਰ, ਹਾਂ, ਜ਼ੀਰੋ ਟ੍ਰਿਪਲ ਜ਼ੀਰੋ ਛੱਬੀ।
ਟ੍ਰਿਪਲ ਜ਼ੀਰੋ ਛੱਬੀ।
ਹਾਂ,
ਹੂੰ,
ਇੱਥੇ ਤੁਹਾਡਾ ਬੁਖਾਰ ਵੀ ਚੈੱਕ ਕੀਤਾ ਜਾਊ, ਬੀਪੀ ਵੀ ਚੈੱਕ ਕੀਤਾ ਜਾਊ ਹੈ।
ਜੇ ਕਿਸੇ ਨੇ ਆਨਲਾਈਨ ਚੈੱਕ ਕਰਾਉਣਾ ਉਹ ਵੀ ਕਰ ਦਾਂਗੇ।
ਉਹ ਵੀ ਕਰ ਦਾਂਗੇ।
ਹਾਫ ਪੇਮੈਂਟ ਪਹਿਲਾਂ ਹੋਊਗੀ, ਹਾਫ ਪੇਮੈਂਟ ਪਹਿਲਾਂ ਹੋਊ।
ਹਾਂ, ਪੇਮੈਂਟ ਪਹਿਲਾਂ
ਹੂੰ
ਪੇਮੈਂਟ ਦੀ ਵਾਪਸੀ ਕੋਈ ਨਹੀਂ, ਪੇਮੈਂਟ ਦੀ ਵਾਪਸੀ ਕੋਈ ਨਹੀਂ ਹੈ।
ਨਹੀਂ, ਬਾਅਦ ਚ ਹੀ ਲੈ ਲਾਂਗੇ।
ਹੂੰ ਪਰ ਕਹਿੰਦਾ ਬੀਪੀ ਚੈੱਕ ਕੋ, ਦਵਾਈ ਸਾਡੀ ਕੋਈ ਗਾਰੰਟੀ ਨਹੀਂ ਹੈਗੀ।
ਲੱਗੇ ਲੱਗੇ ਅਗਲੇ ਨੂੰ ਨਾ ਲੱਗੇ ਹੈ।
ਦਵਾਈ ਕਣਕ ਵਾਲੀ ਵੀ ਹੋ ਸਕਦੀ ਆ। ਮੇਰੀ ਗੱਲ ਤਾਂ ਸੁਣ, ਦਵਾਈ ਕਣਕ ਵਾਲੀ ਵੀ ਹੋ ਸਕਦੀ ਆ,
ਹਾਂ ਹਾਂ ਬਿਲਕੁਲ,
ਹਾਂ
ਉਹ ਤਾਂ ਪੱਕੀ ਓ ਲੱਗੂ।
ਜਿਵੇਂ ਦੀ ਅਗਲੇ ਦੀਆਂ ਟੈਨਸ਼ਨਾਂ ਹੋਣਗੀਆਂ ਉਦਾਂ ਦੀ ਦਵਾਈ ਦਵਾਂਗੇ।
ਨਹੀਂ, ਮੇਰੀ ਗੱਲ ਤਾਂ ਸੁਣ।
ਜੇ ਤਾਂ ਜ਼ਿਆਦਾ ਟੈਨਸ਼ਨ ਆ ਫਿਰ ਤਾਂ ਕਣਕ ਵਾਲੀ ਪੱਕੀ ਓ ਆ, ਜੇ ਘੱਟ ਟੈਨਸ਼ਨ ਆ ਫਿਰ ਕੋਈ ਜੀਰੀ ਵਾਲੀ ਦੇ ਦਾਂਗੇ।
ਹੂੰ ਹਾਂ
ਜੇ ਅਗਲਾ ਅੱਧ ਵਿਚਾਲਾ ਜਾਂ ਹੋ ਜਵੇ, ਨਾ ਉਹ ਪਾਸੇ ਨਾ ਉਹ ਪਾਸੇ, ਬਸ ਸਹੀ ਆ ਵੀ।
ਹਾਂ, ਸਹੀ ਆ।
ਨਾ ਨਾ, ਉਹ ਕਹ ਜਿਹਨੂੰ ਜ਼ਿਆਦਾ ਟੈਨਸ਼ਨ ਆ ਉਹਨੂੰ ਤਾਂ ਪੱਕੀ ਓ ਲੱਗੂਗੀ ਕਣਕ ਵਾਲੀ ਤਾਂ।
ਹਾਂ,
ਆ ਤੂੰ ਰੱਖ ਦੇ, ਤੇਤੀ ਮੈਂ ਖਰਾਬ ਕਰ ਦੂੰਗੀ।
ਗਲਾਸ ਲਿਆ।
ਬੀਪੀ ਲੋ ਹੋਣ ਤੋਂ ਬਾਅਦ ਦੇਸੀ ਦਵਾਈ ਵੀ ਦਿੱਤੀ ਜਾਂਦੀ ਹੈ ਇੱਥੇ, ਜਿਹਨੂੰ ਤੁਸੀਂ ਥੋੜਾ ਜਿਹਾ ਪਾਣੀ ਲੈ ਲੈਣਾ ਪਹਿਲਾਂ, ਠੀਕ ਆ, ਫਿਰ ਪੁੜੀ ਖੋਲ ਕੇ।
ਉਹ ਭੁੱਕੀ ਨਹੀਂ ਹੈਗੀ ਉਹ।
ਦੇਸੀ ਦਵਾਈ ਹੈ ਇਹ, ਦੇਸੀ ਦਵਾਈ ਇਹ ਵੀ ਦਿੱਤੀ ਜਾਂਦੀ ਹੈ ਇੱਥੇ। ਲਓ ਜੀ, ਇਹ ਸਾਰੀ ਲੈ ਲਓਗੇ?
ਹਾਂ ਹਾਂ,
ਮੈਂ ਤਾਂ ਉਦੋਂ ਲੈ ਲਈ, ਉਹ ਹੋ ਹੋ ਹੋ,
ਇਹ ਤਾਂ ਇੱਕ ਵਾਰ ਤੇ ਦੇਖੀ ਜਾਣੀਆਂ
ਘੁੱਟ ਇੱਕ ਭਰ ਕੇ ਬਾਕੀ ਦੀ ਸ਼ੈਂਕ ਚ ਮਾਰੀ।
ਗਲ ਗਲ ਕਰਕੇ ਅੰਦਰ।
ਲਓ ਜੀ, ਦੇਸੀ ਦਵਾਈ ਵੀ ਦਿੱਤੀ ਜਾਂਦੀ ਆ।
ਡਾਕਟਰ।
ਇਹ ਬੰਦੇ ਦਾ ਬੀਪੀ ਬਾਹਲਾ ਵਧਿਆ ਹੋਇਆ, ਇਹਨੂੰ ਤਾਂ ਦਿੰਨੇ ਆ, ਕਿਤੇ ਸਾਡੇ ਤੇ ਨਾ ਖੰਡਾ ਦੇਵੇ।
ਔਰ ਇਹਨੂੰ ਰਹੋ, ਉਹ ਤਾਂ ਕਹਿੰਦਾ ਆਪਦੇ ਨੌ ਨੌ ਦਿਨ ਬਹਾ ਲਿਓ ਆਪਦੇ ਪਰ ਹੋ ਜੂ।
ਬੈਗ ਤੂੰ ਪਰ ਆਓ।
ਫਰੰਟ ਤੇ ਬੈਠੀ ਆ ਤੂੰ ਐ।
ਨਹੀਂ, ਇੰਨਾ ਨਹੀਂ ਹੁੰਦਾ।
ਲਓ ਵੀ, ਕੱਪ ਭਰ ਲਿਆ ਕਹਿੰਦੇ ਪਾਣੀ ਦਾ।
ਮਾਸੀ ਦੇਖੋ, ਮਾਸੀ ਅੱਗੇ ਪੋਸਟਰ।
ਏ ਹਾ
ਕੁੜੀ ਨਹੀਂ ਹੈਗੀ ਸਮਾਰ।
ਐਹੇ,
ਸਭ ਕੇ ਚਲੇ ਮਾਰੇ ਸਭ ਸੇ
ਪਾਣੀ ਵੀ ਪੀ ਲਾ ਹੁਣ।
ਮੈਂ ਵੀ ਜਾਣਾ।